ਪਟਾਲਾ ਗੋਲੀकांड ਨੂੰ ਲੈ ਕੇ ਡੀਜੀਪੀ ਗੌਰਵ ਯਾਦਵ ਪਹੁੰਚੇ ਪਟਾਲਾ ਪਟਾਲਾ ਗੋਲੀकांड ਤੇ ਦੋਸ਼ੀਆਂ ਨੂੰ ਫੜਨ ਲਈ ਪੁਲਿਸ ਨੇ ਕੀਤੀ ਇਤਿਹਾਸ ਰਾਤ ਇੱਕ ਡੀਜੀਪੀ ਗੌਰਵ ਯਾਦਵ ਨੇ ਤਾਜ਼ਾ ਸਥਿਤੀ ਦੀ ਜਾਣਕਾਰੀ ਡੀਜੀਪੀ ਗੌਰਵ ਯਾਦਵ ਦੇ ਨਾਲ ਡੀਆਈਸੀ ਨਾਨਕ ਸਿੰਘ ਐਸਐਸਪੀ ਪਟਾਲਾ ਅਮਰ ਸਹਿਲ ਕਾਸਿਮ ਸਮੀਤ ਕੁੱਝ ਪੁਲਿਸ ਅਧਿਕਾਰੀ ਵੀ ਰਹੇ ਮੌਜੂਦ ਬੀਤੇ ਦਿਨੀ ਪਟਾਲਾ ਦੇ ਇੱਕ ਪਰਵੇਂ ਵਿਚਾਰ ਵਿੱਚ ਕੁਝ ਅਣਜਾਣ ਵਿਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ ਜਿਸ ਨਾਲ ਦੋ ਵਿਕਤੀਆਂ ਦੀ ਮੌਤ ਹੋਈ ਸੀ ਜਦਕਿ ਚਾਰ ਲੋਕ ਚੱਕਮੀ ਹੋਏ ਸਨ ਅਤੇ ਬੀਤੇ ਕੱਲ ਪਟਾਲਾ ਸ਼ਹਿਰ ਵਾਸੀਆਂ ਵੱਲੋਂ ਦੋ ਫਰਮ ਦੀ ਪੰਗ ਨੂੰ ਲੈ ਕੇ ਬਟਾਲਾ ਬੰਦ ਦੀ ਘਾਲ ਵੀ ਦਿੱਤੀ ਗਈ ਸੀ ਅਤੇ ਵਿਚਾਰਾਂ ਚ ਰੋਜ਼ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਅਤੇ ਇਸ ਸਾਰੀ ਤਾਜ਼ਾ ਸਥਿਤੀ ਨੂੰ ਵੇਖਦਿਆਂ ਹੋਇਆਂ ਪੰਜਾਬ ਪੁਲਿਸ ਦੇ ਟੀ.ਜੇ.ਪੀ ਗੌਰਵ ਯਾਦਵ ਬਟਾਲਾ ਪਹੁੰਚੇ ਅਤੇ ਤਾਜ਼ਾ ਸਥਿਤੀ ਦਾ ਹਾਲ ਜਾਣਿਆ ਅਤੇ ਪ੍ਰਜਾ ਕਾਨਫਰੰਸ ਕਰਤਾਜਾ ਸਥਿਤੀ ਦੀ ਜਾਣਕਾਰੀ ਸਾਂਝੀ ਕੀਤੀ ਇਸ ਮੌਕੇ ਡੀਜੀਪੀ ਗੌਰਵ ਯਾਦਵ ਦੇ ਨਾਲ ਡੀਆਈਜੀ ਨਾਨਕ ਸਿੰਘ ਐਸਐਸਪੀ ਮਟਾਲਾ ਅਮਰ ਸ਼ਹੀਨ ਕਾਸਿਮ ਸਮੇਤ ਪੁਲਸ ਦੇ ਉੱਚ ਅਧਿਕਾਰੀ ਵੀ ਮੌਜੂਦ ਰਹੇ ਅਤੇ ਡੀਜੀਪੀ ਗੌਰਵ ਯਾਦਵ ਨੇ ਪ੍ਰਜਾ ਕਾਨਫਰੰਸ ਦੱਸਿਆ ਕਿ ਗੋਲੀ ਚਲਾਉਣ ਵਾਲੇ ਦੋਸ਼ੀਆਂ ਨੂੰ ਫੜਨ ਲਈ ਵੱਖ-ਵੱਖ ਟੀਮਾਂ ਕੰਮ ਕਰ ਰਹੀਆਂ ਹਨ ਤੇ ਜਲਦੀ ਹੀ ਦੋਚੇ ਪੁਲਸ ਦੇ ਗ੍ਰਿਫਤਚ ਹੋਣਗੇ ਸਨੋਤੇ ਹੈ ਤੁਹਾਨੂੰ ਕੀ ਕੁਝ ਕਿਹਾ ਡੀਜੀਪੀ ਗੌਰਵ ਯਾਦਵ ਨੇ ਸਿਕਿਉਰਿਟੀ ਪਲਾਨ ਰਿਵਿਊ ਕੀਤਾ ਕਿ ਆਪਣੇ ਏਰੀਆ ਦੇ ਵਿੱਚ ਪ੍ਰੋਪਰ ਫੋਰਸ ਦੀ ਡਿਪਲੋਇਮੈਂਟ ਹੋਣੀ ਚਾਹੀਦੀ ਜ਼ਿਲ੍ਹੇ ਨੂੰ ਐਡੀਸ਼ਨਲ ਫੋਰਸ ਵੀ ਦਿੱਤੀ ਗਈ ਹੈ ਤਾਂਕਿ ਇੱਕ ਫੋਰਸ ਦੀ ਪ੍ਰੈਜ਼ੈਂਸ ਪੈਟ੍ਰੋਲਿੰਗ ਲੋਕਾਂ ਦੇ ਵਿੱਚ ਕੌਨਫੀਡੈਂਸ ਹੋਵੇ ਅਸੀਂ ਬਹੁਤ ਹੀ ਪ੍ਰੋਐਕਟਿਵ ਤਰੀਕੇ ਨਾਲ ਜਿਹੜੀ ਆਈਐਸਆਈ ਸਪான்ਸਰਡ ਟੈਰੋਰਿਜ਼ਮ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਡਿਸਟਰਬੈਂਸਸ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਉਸ ਦਾ ਮੂੰਹ ਤੋੜਾ ਸੀ ਜਵਾਬ ਦਿੱਤਾ ਹੈਗਾ ਸੈਪਟੈਂਬਰ 2024 ਤੋਂ ਬਾਅਦ 26 ਟੈਰਰ ਮੋਡਿਊਲਸ ਪੰਜਾਬ ਪੁਲਿਸ ਨੇ ਬਸਟ ਕੀਤੇ ਹੈਗੇ ਜਿਸ ਦੇ ਵਿੱਚ 90 ਲੋਕ ਅਰੈਸਟ ਕੀਤੇ ਗਏ ਹਨ ਭਾਰੀ ਮਾਤਰਾ ਦੇ ਵਿੱਚ ਆਰਮਸ ਐਕਸਪਲੋਸਿਵਸ ਅਮਿਨਿਸ਼ਨ ہینڈ گرینیڈس آر ڈی ایكس ریکور کی گئیں ہجے کل ہی بکیمنٹ سیکٹر دے ویچ دو اے کے فورٹی سیون رائیفلز بی ایس ایف کے نام ایک جوائنٹ آپریشن دے ویچ پنجاب پولیس نے ریکور کیا ایک بہت جبردست کوشش ہے پاکستان دی آئی ایس آئی دی کہ انٹرنیشنل باڈر دے تھرو ڈرونز راہی دو نارکو ٹیررزم کو پوش کیا جایا ہے گا. ڈرون کنسائنمنٹس کے ڈرگز ہوتے ہیں آرمس ایکسپلوس سے ایمریشن ہوتی ہے ਪਰ ਇੱਕ ਪ੍ਰੋਐਕਟਿਵ ਤਰੀਕੇ ਨਾਲ ਸੈਂਟਰਲ ਏਜੰਸੀਜ਼ ਨਾਲ ਕੋਆਰਡੀਨੇਟਡ ਆਪਰੇਸ਼ਨਸ ਦੇ ਵਿੱਚ ਪੰਜਾਬ ਪੁਲਿਸ ਨੇ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਹੈ ਇੱਕ ਸਾਡਾ ਬਹੁਤ ਹੀ ਇਫੈਕਟਿਵ ਐਕਸ਼ਨ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜਿਹੜੇ ਗੈਂਗਸਟਰ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਿਸਟ ਆਊਟ ਕੀਤੇ ਸੀ ਤਕਰੀਬਨ 20 ਮਰਡਰ ਹੋਏ ਹਨ ਪਿਛਲੇ 6 ਮਹੀਨੇ ਦੇ ਵਿੱਚ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਹੈ ਇਹ 20 ਦੇ ਵਿੱਚ 18 ਮਰਡਰ ਸਾਡੇ ਟਰੇਸ ਹੋ ਗਏ ਹਨ ਕੁਝ ਇਹਨਾਂ ਦੇ ਜਿਹੜੇ ਅਕਿਊਜ਼ਡ ਹਜੇ ਅਰੈਸਟ ਨਹੀਂ ਹੋਏ ਉਨ੍ਹਾਂ ਬਾਰੇ ਡਿਸਕਸ਼ਨ ਹੋਇਆ ਹੈ ਤੇ ਉਨ੍ਹਾਂ ਨੂੰ ਅਰੈਸਟ ਕਰਨ ਦੀ ਹਦਾਇਤਾਂ ਦਿੱਤੀਆਂ ਗਈਆਂ ਰਿਵਿਊ ਕੀਤਾ ਗਿਆ ਹੈ ਜਿਹੜੇ ਅਸੀਂ ਇੱਕ 올 ਆਊਟ ਅਟੈਕ ਗੈਂਗਸਟਰイズਮ ਤੇ ਅਸੀਂ ਕਰ ਰਹੇ ਹੈਗੇ ਇਹਨਾਂ ਦਾ ਤਕਰੀਬਨ ਇਕੋਸਿਸਟਮ ਜਿਹੜੇ ਪਨਾਹ ਦੇਣ ਵਾਲੇ ਹੈਗੇ ਜਿਨ੍ਹਾਂ ਨੇ ਵੈਪਨ ਸਪਲਾਈ ਕੀਤੀਆਂ ਅਸੀਂ ਸਾਰੇ ਦੇ ਸਾਰੇ ਬੰਦੇ ਕੋ ਕਿਸੇ ਨੈਟਵਰਕ ਤੇ ਹੋਣ ਉਨ੍ਹਾਂ ਨੂੰ ਗ੍ਰਿਫਤਾਰ ਕਰਾਂਗੇ ਉਨ੍ਹਾਂ ਦੇ ਖਿਲਾਫ ਲੀਗਲ ਕਾਰਵਾਈ ਕਰਾਂਗੇ ਕਾਫੀ ਐਕਸਟੈਂਸਿਵ ਡਿਸਕਸ਼ਨਸ ਹੋਈਆਂ ਜਿਹੜੇ ਬੰਦੇ ਬਾਹਰ ਬੈਠੇ ਹੈਗੇ ਜਿਹੜੇ ਟੈਰਰ ਨੈਟਵਰਕਸ ਜਾਂ ਆਰਗੇਨਾਈਜ਼ਡ ਕ੍ਰਾਈਮ ਨੈਟਵਰਕ ਨਾਲ ਜੁੜੇ ਹੈਗੇ ਉਹਨਾਂ ਨੂੰ ਆਂਡਿਆ ਦੇ ਵਿੱਚ ਲਿਆ ਕੇ ਥਰੂ ਲੀਗਲ ਪ੍ਰੋਸੈਸ ਜਿਵੇਂ ਹਾਲ ਦੇ ਵਿੱਚ ਆਪਣੇ ਜਿਹੜੇ ਪਰਮਿੰਦਰ ਪਿੰਦੀ ਜਿਹੜਾ ਐਕਸ ਕਨਸਟੇਬਲ ਸੀਗਾ ਉਸ ਨੂੰ ਲਿਆਂਦਾ ਗਿਆ ਪਟਾਲਾ ਪੁਲਿਸ ਵੱਲੋਂ ਉਸੇ ਪੈਟਰਨ ਤੇ ਅਸੀਂ ਆਈਡੈਂਟੀਫਾਈ ਕੀਤੇ ਇਸ ਤਰ੍ਹਾਂ ਦੇ 203 ਰੈੱਡ ਕਾਰਨਰ ਨੋਟਿਸ ਤੇ ਬਲੂ ਕਾਰਨਰ ਨੋਟਿਸ ਸਾਡੇ ਵੱਲੋਂ ਇਸ਼ੂ ਹੋਏ ਹੈਗੇ ਸੋ ਉਸ ਦੀ ਪੈਰਵੀ ਕਰਕੇ ਅਸੀਂ ਉਹਨਾਂ ਨੂੰ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਇੰਡੀਆ ਲੈ ਕੇ ਆਵਾਂਗੇ ਤੇ ਉਹਨਾਂ ਦਾ ਪੂਰਾ ਨੈਟਵਰਕ ਜਿਹੜਾ ਜੇਲਾ ਦੇ ਵਿੱਚ ਹੈ ਭਾਵੇਂ ਬਾਹਰ ਜਿਹੜੇ ਐਸੋਸੀਏਟਸ ਹੈਗੇ ਜਾਂ ਫੋਰਨ ਨੋਟਸ ਹੈਗੇ ਸਾਰਿਆਂ ਤੇ ਸਰਗਮ ਤਰੀਕੇ ਨਾਲ ਕੰਮ ਕੀਤਾ ਜਾਊਗਾ ਜਿਹੜਾ ਯੋਧ ਨਸ਼ਾ ਵਿਰੋਧ ਪੰਜਾਬ ਸਰਕਾਰ ਦਾ ਅਭਿਆਨ ਸੀਗਾ ਐਂਟੀ ਡਰੱਗ ਕੈਂਪੇਨ ਉਸ ਦੇ ਵਿੱਚ 1 ਮਾਰਚ 2025 ਤੋਂ ਬਾਅਦ 21622 ਐਫ ਆਰਾਂ ਦਰਜ ਹੋਈਆਂ ਹਨ 32778 ਅਰੇਸਟਾ ਹੋਈਆਂ ਹਨ ਕਾਫੀ ਤਕਰੀਬਨ 1300 ਕਿਲੋ ਤੋਂ ਵੱਧ ਹਿਰੋਇਨ ਰਿਕਵਰ ਹੋਈ ਹੈ ਅਸੀਂ 25000 2533 ਸਪਲਾਈਅਰ ਤੇ 31673 ਪੈਡਲਰ ਅਰੇਸਟ ਕੀਤੇ 205 ਕਰੋੜ ਦੀ ਪ੍ਰਾਪਰਟੀ ਡਰੱਗ ਸਮੱਗਲਰਸ ਦੀ 68 ਐਸ ਐਨ ਡੀ ਪੀ ਐਸ ਐਕਟ ਅੰਡਰ ਫ੍ਰੀਜ਼ ਕੀਤੀ ਗਈ ਹੈ ਅਸੀਂ ਜਿਹੜੇ 1131 ਐਸਕਾਂਡਰਸ ਦੀ ਬੇਲਾ ਕੈਨਸਲ ਕਰਾਈਆਂ ਐ ਐਨ ਡੀ ਪੀ ਐਸ ਐਕਟ ਦੇ ਵਿੱਚ 62000 ਲੋਕਾਂ ਨੂੰ ਅਸੀਂ ਡੀ ਇਲੈਕਸ਼ਨ ਸੈਂਟਰ ਜਾਂ ਵੋਟ ਸੈਂਟਰ ਮਤਲਬ ਪੁਲਿਸ ਦੀ ਇੱਕ ਓਵਰਆਲ ਸਟ੍ਰੈਟਜੀ ਹੈਗੀ ਕਿ ਇਹਨਾਂ ਨੂੰ ਰਿਫਾਰਮ ਵੀ ਕੀਤਾ ਜਾਵੇ ਤੇ 4768 ਪ੍ਰੋਸੀਡਿੰਗਸ 64ਏ ਦੇ ਵਿੱਚ ਜਿਸ ਦੇ ਵਿੱਚ ਜੇ ਸਮਾਲ ਕੁਆਂਟੀਟੀ ਦੀ ਰਿਕਵਰੀ ਜਾਂ ਰਿਕਵਰੀ ਨਹੀਂ ਹੁੰਦੀ ਹੈ ਸੋ 2 ਹਫਤੇ ਦਾ ਇੱਕ ਕੰਪਲਸਰੀ ਬੀ ਐਡਿਕਸ਼ਨ ਕੋਰਸ ਕਰਾਇਆ ਜਾਂਦਾ ਅਸੀਂ ਇੱਦਾਂ ਦੇ तकरीबन 4768 ਬੱਚਿਆਂ ਨੂੰ ਇਹ ਕੋਰਸ ਕਰਾ ਚੁੱਕੇ ਹ ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਮਾਨਯੋਗ ਸੀਐਮ ਸਾਹਿਬ ਨੇ ਇਨੌਗਰੇਟ ਕੀਤੀ ਸੀ ਇਹ ਇੰਡੀਆ ਦੀ ਸਭ ਤੋਂ ਕਾਮਯਾਬ ਐਂਟੀ ਡਰੱਗ ਹੈਲਪਲਾਈਨ ਹੈ ਇਸ ਦੇ ਵਿੱਚ 22000 ਤੋਂ ਵੱਧ ਸਾਨੂੰ ਟਿਪਸ ਮਿਲੀਆਂ ਪਬਲਿਕ ਤੋਂ ਜਿਸ ਦੇ ਵਿੱਚ 7285 ਐਫ ਆਈ ਆਰਾਂ ਦਰਜ ਹੋਈਆਂ ਸੋ ਇੱਕ ਇੱਕ ਬਹੁਤ ਇਫੈਕਟਿਵ ਮੈਕੈਨਿਜ਼ਮ ਹੈ ਪਬਲਿਕ ਕੋਆਪਰੇਸ਼ਨ ਸਾਨੂੰ ਮਿਲ ਰਿਹਾ ਹੈ ਲੋਕ ਅਨੋਨਿਮਸ ਰਹਿ ਕੇ ਸਾਨੂੰ ਡਾਇਰੈਕਟ ਟਿਪਸ ਦਿੰਦੇ ਹਨ اس تو بات فالو اپ کرتے ہوئے اِسی ایک انٹی اورگنائزڈ کرائیم ہیلپ لائن بھی سٹارٹ کی تھی ہے کہ جی سان کوئی اورگنائزڈ کرائیم بارے انفرمیشن ہے تو اس ہیلپ لائن پہ دیتی جائے ساڑھی یہ بھی کوشش ہے کہ جہے ڈرگ یوزرز ہے انہوں نے ایز وکٹم ٹریٹ کیتا جائے نہ کی ایز اکیوزڈ انہوں نے ریفارم کیتا جائے سملرلی جہے میس گائڈ یوتھ ہے مین سٹریم لیا یووا سانج کارکرم شروع کیا ہے تاکہ اسکل ڈیولپمنٹ کے کاؤنسلنگ لنک کیا جائے ایک پنجاب پولیس ٹوٹلی کمٹیڈ ہے گی سٹیٹ دے وچ پیس تے ٹارمونی بنا کے ہیں اینی ویلکم سر آپ نے یہ بتایا ہے کہ جو کرتے ہیں ان کو وکتم نہیں سمجھا جانا چاہیے وکٹم ہے نہیں سمجھا جانا چاہیے سمجھا جانا چاہیے لیکن کیا ہو رہا ہے اگر کسی کے پاس لائٹر بھی مل جاتا ہے نا تو اس پر بھی پتا درج ہو جاتا ਐਕਚੁਅਲੀ ਪਰ ਜੀ ਇਹ ਬੜੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਦੇਖੋ ਇੱਕ ਯੂਜ਼ਰ ਹੁੰਦਾ ਹੈ ਜਿਹੜਾ ਪੈਡਲ ਕਰਦਾ ਪੈਡਲਿੰਗ ਮੀਨਸ ਕਿ স্মॉल ਕੁਆਂਟੀਟੀ ਜੇ ਤੁਸੀਂ ਦੂਜਿਆਂ ਨੂੰ ਦਿੰਦੇ ਹੋ ਸੋ ਸਾਡੀ ਜਿਹੜਾ ਇੱਕ ਯੂਜ਼ਰ ਪਿਓਰ ਹੁੰਦਾ ਸੋ ਕਾਫੀ ਇਸ ਕਟੇ ਵਿੱਚ ਤੁਹਾਡਾ ਪੁਆਇੰਟ ਇਜ਼ ਵੈਲ ਟੇਕਨ ਸਾਡੀ ਕੋਸ਼ਿਸ਼ ਹੁੰਦੀ ਹੈ ਪੈਡਲਰਸ ਦੇ ਖਿਲਾਫ ਐਕਸ਼ਨ ਹੋਵੇ ਸਪਲਾਈਸ ਦੇ ਖਿਲਾਫ ਹੋਵੇ ਯੂਜ਼ਰ ਨੂੰ ਰਿਫਾਰਮ ਕੀਤਾ ਜਾਵੇ ਸਰ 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 ਜਿਸ ਤਰ੍ਹਾਂ ਤੁਸੀਂ ਬਟਾਲਾ ਨੂੰ ਐਕਸਟਰਾ ਫੋਰਸ ਦੇ ਦਿੱਤੀ ਜੀ ਓਵਰਲ ਪੰਜਾਬ ਦੀ ਗੱਲ ਕੀਤੀ ਜਾਵੇ ਐਕਸਚੁਅਲ ਸੀਜ਼ਨ ਦੇ ਲਗਭਗ ਨਵੀਂ ਪਰਤੀ ਦੀ ਕੋਈ ਸਕੀਮ ਚੱਲਦੀ ਨਹੀਂ ਜਾਂ ਕੁਝ ਐਸੀ ਪਲੈਨਿੰਗ ਚੱਲਦੀ ਨਹੀਂ ਕਿ ਪਰਤੀ ਨੂੰ ਦੇਖ ਕੇ ਆਊਟ ਨਫਰੀ ਪੰਜਾਬ ਚ ਆ ਗਿਆ ਨਹੀਂ ਗੱਲ ਤੁਹਾਡੀ ਠੀਕ ਹੈ ਜੀ ਤੇ ਅਸੀਂ ਇੱਕ ਤੇ ਪੰਜਾਬ ਸਰਕਾਰ ਨੇ 1600 ਪੋਸਟਾਂ ਜਿਹੜੇ ਐਨ ਜੀਓਜ਼ ਦੀ ਐਸਆਈ ਦੀ ਸਬ ਇਨਸਪੈਕਟਰ ਤੇ ਇਨਸਪੈਕਟਰ ਦੀ 150 ਇਨਸਪੈਕਟਰ 450 ਸਬ ਇਨਸਪੈਕਟਰ ਤੇ 1000 ਐਸਆਈ ਦੀ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਜਿਹੜੀ 100% ਬਾਈ ਪ੍ਰਮੋਸ਼ਨ ਫਿਲ ਅਪ ਹੋਣ ਇਹ ਜੀ ਕੌਨਸੀਕੁਐਂਟ ਵੈਕੈਂਸੀ ਹੈ ਉਹ ਕਾਂਸਟੇਬਲ ਦੀ ਰਿਕਰੂਟਮੈਂਟ ਜਿਹੜੀ ਕੌਨਸੀਕੁਐਂਟ ਵੈਕੈਂਸੀ ਰਿਕਰੂਟਮੈਂਟ ਐਟ ਲੈਵਲ ਆਫ ਕਾਂਸਟੇਬਲ ਫਿਲ ਅਪ ਹੋਊਗੀ ਸੋ ਉਹ 1600 ਐ ਹੋ ਜਾਣਗੇ 1880 ਹਰ ਸਾਲ ਪਰਤੇ ਸਾਨੂੰ 3400 ਪੋਸਟਾਂ ਭਰਨ ਦੀ ਅਪਰੂਵਲ ਮਿਲ ਗਈ ਹੈ ਇਸ ਤੋਂ ਬਾਅਦ ਨੈਕਸਟ ਫੇਸ ਦੇ ਵਿੱਚ 45000 ਪੋਸਟਾਂ ਕਾਂਸਟੇਬਲ ਦੀ ਸਟੇਟ ਗਵਰਨਮੈਂਟ ਨੇ ਕ੍ਰੀਏਟ ਕਰਤੀਆਂ ਜੋ ਇਸ ਤੋਂ ਬਾਅਦ ਭਰੀਆਂ ਜਾਣਗੀਆਂ ਤੇ ਉਹਨਾਂ ਦੀ ਗਵਰਨਮੈਂਟ ਦੀ ਕਮਿਟਮੈਂਟ ਹੈ ਕਿ ਉਹ 10000 ਨਵਿਆ ਪੋਸਟਾ ਕ੍ਰੀਏਟ ਕਰਨਗੇ ਸੋ ਇਸ ਤੋਂ ਕਾਫੀ ਰੀਲੀਫ ਮਿਲੂਗੀ ਓਵਰਆਲ ਸਾਡੀ ਜਿਹੜੀ ਮੈਨ ਪਾਵਰ ਹੈ ਉਹ ਵਧੂ ਸਰ ਹਰ ਉਹ ਪੰਜਾਬ ਦੇ ਵਿੱਚ ਇਨਕਾਊਂਟਰ ਹੁੰਦੇ ਔਰ ਜਿਸ ਮੈਨ ਇਨਕਾਊਂਟਰ ਹੁੰਦੇ ਤੇਨ ਇਨਕਾਊਂਟਰ ਤੋਂ ਬਾਅਦ ਜਿਹੜਾ ਪੁਲਿਸ ਨੂੰ ਪ੍ਰੈਸ ਨੋਟ ਆਉਂਦਾ ਜਾਂ ਜਾਰੀ ਹੁੰਦਾ ਹੈ ਅੱਜ ਦਿੋਖੀ ਸਭ ਨੂੰ ਉਹਦੇ ਦੌਰਾਨ ਉਹਦੇ ਵਿੱਚ ਸਿਰਫ ਲੋਕੇਸ਼ਨ ਚੇਂਜ ਹੁੰਦੀ ਹੈ ਉਸ ਜਿਹੜਾ ਗੈਂਗਸਟਰ ਦਾ ਨਾਮ ਚੇਂਜ ਹੁੰਦਾ ਹੈ ਵੈਪਨ ਚੇਂਜ ਹੁੰਦਾ ਹੈ ਕਿ ਸਾਰੀ ਦੀ ਸਾਰੀ ਜਿਹੜੀ ਪਾਰਟੀ ਲਾਈਨ ਹੈ ਸੇਮ ਹੀ ਰਹਿੰਦੀ ਹੈ ਅ ਇਹ ਤੋਂ ਇਲਾਵਾ ਦੇਖੋ ਸਾਡੀ ਤਾਂ ਦੇਖੋ ਬਹੁਤ ਕਲੀਅਰ ਪਾਲਿਸੀ ਹੈ ਅਸੀਂ ਰੂਲ ਆਫ ਲਾ ਚ ਬਲੀਫ ਕਰਦੇ ਹਾਂ ਕੋਈ ਸਾਡੀ ਬੁਲੇਟ ਫੋਰ ਬੁਲੇਟ ਪਾਲਿਸੀ ਨਹੀਂ ਹੈ ਇਹ ਭਰੰਤੀ ਹੈ ਸਾਡੀ ਕੋਸ਼ਿਸ਼ ਹੁੰਦੀ ਹੈ ਜਿਹੜਾ ਜਿਨ੍ਹਾਂ ਦਾ ਮਾਈਨਰ ਇਨਫੈਕਟ चौहान ਸਾਹਿਬ ਬੈਠੇ ਜਿੱਥੇ चौहान ਸਾਹਿਬ ਜਦੋਂ ਐਸਐਸਪੀ ਸੀ ਤਰਨਤਾਰਨ ਸੀਗੇ ਤੇ ਸਰਹਾਲੀ ਗ੍ਰੇਨੇਡ ਅਟੈਕ ਤੋਂ ਬਾਅਦ ਜਿਹੜੇ ਉਹਦੇ ਚ ਇਨਵੋਲਡ ਮਾਈਨਰ ਜਿਨ੍ਹਾਂ ਦਾ ਰੋਲ ਸੀ ਉਹਨਾਂ ਨੂੰ ਅਸੀਂ ਮੇਨਸਟ੍ਰੀਮ ਚ ਲੈ ਆਂਦਾ ساری ہمیشہ تو ایک کوشش ہوں کہ جڑا ہے گا نال جوڑیا جاوے جا پولیس پبلک کا گیپ ہے اس کو دور کیا پبلک کے عوام کے سوال ہے کہ سیم سارا کچھ ہوں گا مطلب سیم تھیم لائن باقی ساری ہوئی ہے کہ وہ گئے سی سنڈ کے اور تو نے حملہ کر دیتا ہے اور وہ او فائرنگ ہو گئی جبی فائرنگ لاکھ گولی ماری مطلب یہ سارا کچھ باقی سیم ہوں گا دیکھو جی یہ تو بڑا سیلف کنٹرول ہے جی ਜੇ ਕੋਈ ਤੁਹਾਡੇ ਤੇ ਫਾਇਰ ਕਰ ਰਿਹਾ ਤੁਸੀਂ ਜੀ ਲੱਤਾਂ 'ਚ ਗੋਲੀ ਮਾਰ ਦਿਓ ਮਤਲਬ ਅਸੀਂ ਸਾਡੀ ਕੋਸ਼ਿਸ਼ ਹੁੰਦੀ ਜਾਨਾ ਬਚਾਉਣੀ ਸਾਡੀ ਪੰਜਾਬ ਪੁਲਿਸ ਸਰ ਉਹਨੂੰ ਇਹ ਮੌਕਾ ਹੀ ਕੋ ਦਿੰਦੇ ਐਨੀ ਅਦਰ ਕੁਐਸਚਨਸ ਜੀ ਸਰ ਇਸ ਇਲਾਕੇ ਦੇ ਵਿੱਚ ਓਵਰ ਆਲ 99% ਪੀਸਟ ਪੇਸਟ ਆਫਟਰ ਕ੍ਰਾਈਮ ਬਟ ਇਸ ਵਾਰ ਤੁਸੀਂ ਤਿੰਨ ਬਟਾਲੀਅਨਸ ਦੇ ਕੇ ਕਿਹਾ ਬਾਰਡਰ ਏਰੀਆ ਵਾ ਸਿਰ ਵੀ ਕਿਤਨਾ ਕਿਤੇ ਨਫੀਰ ਇਸ ਵਾਰ ਪਹਿਲਾ ਸਵਾਰਥਿਕ ਘਟ ਨਹੀਂ ਆਈ ਐਗਰੀ ਤੁਹਾਡੀ ਗੱਲ ਠੀਕ ਹੈ ਜੀ

ਜੇ ਲੋਕ ਸਾਨੂੰ ਖੁੱਲ੍ਹ ਕੇ ਦੱਸਣਗੇ ਅਸੀਂ ਹਰ ਇੱਕ ਕਾਲ ਤੇ ਐਫ ਆਈ ਆਰ ਦਰਜ ਕਰਾਂਗੇ ਉਸ ਨੂੰ ਟ੍ਰੇਸ ਕਰਾਂਗੇ ਤੇ ਜਿਹੜੇ ਵੀ ਉਸ ਦੇ ਪਿੱਛੇ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਅ ਦੇ ਸਾਹਮਣੇ ਲੈ ਕੇ ਆਵਾਂਗੇ ਸੋ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਅਪੀਲ ਕਰਾਂਗਾ ਕਿ ਤੁਸੀਂ ਡਰੋ ਨਾ ਖੁੱਲ ਕੇ ਸਾਡੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਉਸ ਤੇ ਕਾਰਵਾਈ ਹੋਵੇ ਦਿਸ ਇਜ਼ ਦਾ ਓਨਲੀ ਵੇ ਜੇ ਐਕਸਟਰਸ਼ਨ ਕਾਲ ਨੂੰ ਟੈਕਲ ਕਰਨਾ ਹੈ ਲੋਕਾਂ ਨੂੰ ਉੱਠਣਾ ਪਏਗਾ ਸਾਡੇ ਕੋਲ ਜਿਹੜਾ ਪੁਲਿਸ ਤੇ ਕੋਲ ਆਓ ਤੇ ਸਾਡੀ ਪੂਰੀ ਕੋਆਪਰੇਸ਼ਨ ਤੇ ਸਪੋਰਟ ਦਿਓ ਤੁਹਾਨੂੰ ਬਟਾਲਾ ਮਾਮਲੇ ਤੋਂ ਲੈ ਕੇ ਹੁਣ ਤੱਕ ਕੀ ਕਾਰਵਾਈ ਕਿੰਨੇ ਖਤਰਾ ਹੋਇਆ ਮਾਮਲੇ ਦਾ ਕਿਹੜੇ ਕਿਹੜੇ ਵਿਅਕਤੀ ਦਾ ਇਹ ਤੁਹਾਨੂੰ ਐਸਐਸਪੀ ਸਾਹਿਬ ਡਿਟੇਲ ਚ ਬਰੀਫ ਕਰ ਦਿੰਦੇਗੇ ਜੀ ਦੋ ਬੰਦੇ ਇੱਕ ਮਾਮਲੇ ਵਿੱਚ ਸਰ ਇਹ ਤੁਸੀਂ ਇਸ ਤੋਂ ਬਾਅਦ ਬਰੀਫ ਕਰਦੇ ਦੇਖੋ ਕਿਉਂਕਿ ਮੈਂ ਤਾਂ ਸਟੇਟ ਲੈਵਲ ਦਾ ਨਾ ਲੋਕਲ ਹੁਣ ਕਈ ਗੱਲਾਂ ਤਾਂ ਮੈਨੂੰ ਪਤਾ ਵੀ ਨਹੀਂ ਹੁੰਦਾ ਸੋ ਮੈਂ ਬਸ ਦੇਖੋ ਮੈਂ ਤਾਂ ਸਿਰਫ ਆ ਕਹਾਂਗਾ ਸਾਡੀ ਜ਼ੀਰੋ ਟੋਲਰੈਂਸ ਹੈ ਟਵਰਡਸ ਕ੍ਰਾਈਮ ਕੋਈ ਵੀ ਵਿਅਕਤੀ ਜੇ ਕ੍ਰਾਈਮ ਚ ਇਨਵੋਲਡ ਹੈ ਅਸੀਂ ਉਸਨੂੰ ਗ੍ਰਿਫਤਾਰ ਕਰਾਂਗੇ ਕਿਸੀ ਹਰ ਕਰਾਈਮ ਨੂੰ ਅਸੀਂ ਟ੍ਰੇਸ ਕਰਾਂਗੇ ਦਿਸ ਇਜ਼ ਆਵਰ ਕਮਿਟਮੈਂਟ ਜਿਸ ਤਰ੍ਹਾਂ ਗੈਂਗਸਟਰ ਬਾਦ ਪੰਜਾਬ ਪੂਰੇ ਦੇ ਬੱਦ ਰਿਹਾ ਹੈ ਤੁਸੀਂ ਪੂਰੇ ਸਟਾਫ ਮੋਰਲ ਬਣਾਉਂਦੇ ਜੈ ਕਾਲੇ ਦਾ ਅਸੀਂ ਦੇਖੋ ਜੀ ਸਾਡੀ ਮੈਂ ਸਮਝਦਾ ਪਟਾਲਾ ਦੀ ਪੰਜਾਬ ਪੁਲਿਸ ਬਹੁਤ ਦਲੇਰ ਤੇ ਬਹਾਦਰ ਫੋਰਸ ਹੈ ਤੇ ਇਹਨਾਂ ਨੇ ਟੈਰੋਰੀਜ਼ਮ ਜਿਹੜਾ ਹੈਗਾ ਉਸ ਨੂੰ ਫੇਸ ਕੀਤਾ ਡੀਫੀਟ ਕੀਤਾ ਸੋ ਪੰਜਾਬ ਪੁਲਿਸ ਇਜ਼ ਫੁਲੀ ਕੈਪेबल ਆਫ ਹੈਂਡਲਿੰਗ ਦਿਸ ਤੇ ਸਾਡਾ ਮੋਰਲ ਪੂਰੀ ਤਰ੍ਹਾਂ ਹੈ